ਬੀਤੀ ਰਾਤ ਪੁਲਿਸ ਪਾਰਟੀ ਤੇ ਜਿਹੜਾ ਹਮਲਾ ਹੋਇਆ ਹੈ, ਕੀ ਪੂਰੀ ਵਾਰਦਾਤ?
ਇਹ ਇੱਕ ਸੌ ਬਾਰਾਂ ਦੀ ਕੰਪਲੇਂਟ ਥਾਣਾ ਦਸੂਹਾ ਵਿੱਚ ਆਈ ਸੀ ਵੀ ਕੋਈ ਸੁਖਵਿੰਦਰ ਨਾਂ ਦਾ ਵਿਅਕਤੀ ਜਿਹੜਾ ਹੈ ਪਿੰਡ ਘਈਆ ਵਿੱਚ ਵੀ ਨਸ਼ਾ ਵੇਚਦਾ, ਜਿਸ ਤੇ ਇੱਕ ਸੌ ਬਾਰਾਂ ਦੀ ਕੰਪਲੇਂਟ ਦੇ ਬੇਸ ਦੇ ਉੱਤੇ ਡਿਊਟੀ ਅਫਸਰ ਐਸਏ ਸਰਬਜੀਤ ਸਿੰਘ ਤੇ ਐਸਸੀ ਸੁਖਦੇਵ ਸਿੰਘ ਬੱਸ ਸਰਕਾਰੀ ਗੱਡੀ ਉੱਥੇ ਗਏ ਸੀ। ਤੇ ਜਦੋਂ ਉੱਥੇ ਪਹਿਲਾਂ ਗਏ ਆ, ਉਹ ਸਰਪੰਚ ਸਾਹਿਬ ਦੇ ਫੋਨ ਕੀਤਾ ਵੀ ਪੁੱਛਿਆ ਵੀ ਕੋਈ ਸੁਖਵਿੰਦਰ ਨਾਂ ਦਾ ਵਿਅਕਤੀ ਉੱਥੇ ਘਰ ਗਏ, ਉਹ ਬਾਹਰ ਮਿਲੇ ਉਹਦੇ ਤੇ ਭੁਪਿੰਦਰ ਸਿੰਘ ਤੇ ਉਹਦੀ ਪਤਨੀ ਸਰਪੰਚ ਆ। ਤੇ ਉੱਥੇ ਉਹਨਾਂ ਕਿਹਾ ਵੀ ਸਾਨੂੰ ਘਰ ਦੱਸ ਦਿਓ ਵੀ ਅਸੀਂ ਕੋਈ ਗੱਲ ਨਹੀਂ ਜੇ ਹੈ। ਉੱਥੇ ਸਰਪੰਚ ਨੇ ਸ਼ਰਾਬ ਪੀਤੀ ਹੋਈ ਸੀ ਤੇ ਉਹ ਇਹਨਾਂ ਦੇ ਕਾਫੀ ਵੀਡੀਓ ਬਣਾਉਣ ਲੱਗ ਪਏ। ਵੀਡੀਓ ਬਣਾਉਂਦੇ ਉਹਨਾਂ ਨੇ ਕਾਫੀ ਧੱਕਾ ਮੁੱਕੀ ਪੁਲਿਸ ਮੁਲਾਜ਼ਮ ਕੀਤੀ ਤੇ ਹੋਰ ਬੰਦਿਆਂ ਨੂੰ ਸੱਦ ਕੇ ਬਹੁਤ ਜ਼ਿਆਦਾ ਹੀ ਕੁੱਟਮਾਰ ਕੀਤੀ ਤੇ ਉਹਨਾਂ ਦਾ ਜਿਹੜਾ ਪਿਸਤੌਲ ਹੈ ਜਿਹੜਾ ਤੇ ਉਹ ਖੋਹਣ ਲੱਗ ਪਏ ਤੇ ਕਾਫੀ ਕੁੱਟਮਾਰ ਕਰਨ ਦੇ ਨਾਲ ਬਾਅਦ ਵਿੱਚ ਉਹ ਜਿਹੜੀ ਹੈ ਜੇ ਫਾਇਰ ਹੋਇਆ ਤੇ ਗੁੱਥਮ ਗੁੱਥੀ ਦੇ ਵਿੱਚ ਤੇ ਉਹ ਛਰੇ ਜਿਹੜੇ ਆ ਇਹਨਾਂ ਲੋਕਾਂ ਦੇ ਵੀ ਲੱਗੇ।
ਸਰ, ਕਿੰਨੇ ਪੁਲਿਸ ਮੁਲਾਜ਼ਮ ਜ਼ਖਮੀ ਹੋਏ ਆ ਇਸ ਵਿੱਚ?
ਪੁਲਿਸ ਮੁਲਾਜ਼ਮ ਦੋ ਜ਼ਖਮੀ ਹੋਏ ਆ।
ਤੇ ਸਰ, ਕੀ ਪ- ਮਾਮਲਾ ਦਰਜ ਕੀਤਾ ਇਹਨਾਂ ਦੇ ਉੱਤੇ ਜਿਨ੍ਹਾਂ ਨੇ ਪਿਸ- ਪਿਸਟਲ ਖੋਹਣ ਦੀ ਕੋਸ਼ਿਸ਼ ਕੀਤੀ ਜਾਂ
ਹਾਂ, ਦੇਖੋ, ਇੱਕ ਪਾਸੇ ਤਾਂ ਪੰਜਾਬ ਸਰਕਾਰ ਦਾ ਜਿਹੜਾ ਆ ਮਨਸਾ ਹੈ ਵੀ ਅਸੀਂ ਕੋਈ ਵੀ ਨਸ਼ਿਆਂ ਦੇ ਪ੍ਰਤੀ ਕਿਤੇ ਪਾਸੇ ਵੀ ਕੰਪਲੇਂਟ ਆਉਂਦੀ ਹੈ ਤਾਂ ਇਮੀਡੀਏਟ ਐਕਸ਼ਨ ਕਰਨਾ ਹੈ, ਤੇ ਦੂਸਰੇ ਪਾਸੇ ਜੇ ਪ- ਪੰਚਾਇਤ ਨੂੰ ਜਾਂ ਮੁਖੀਏ ਬੰਦੇ ਨੂੰ ਅਸੀਂ ਪੁੱਛਦੇ ਹਾਂ, ਅਸੀਂ ਕਹਿੰਦੇ ਹਾਂ ਵੀ ਸਾਨੂੰ ਘਰ ਦੱਸ ਦਿਓ, ਅਸੀਂ ਉਹਨੂੰ ਵੈਰੀਫਾਈ ਕਰਨਾ, ਤੁਸੀਂ ਸਾਡਾ ਸਹਿਯੋਗ ਦਿਓ, ਉਹ ਉਲਟਾ ਹੀ ਜਾ ਕੇ ਪੁਲਿਸ ਪਾਰਟੀ ਦੇ ਗਲ ਪੈਣ ਤਾਂ ਫਿਰ ਮਾੜੀ ਗੱਲ ਹੈ। ਤੇ ਅਸੀਂ
ਸਰ, ਇਸ ਵਕਤ ਜਿਹੜਾ ਹੈ ਕਿੰਨੇ ਲੋਕਾਂ ਦਾ ਮਾਮਲਾ ਦਰਜ ਹੋਇਆ?
ਇਸ ਲਈ ਜਿੰਨੇ ਬੰਦੇ ਉੱਥੇ ਇਕੱਠੇ ਹੋ ਗਏ ਬਾਈ ਨੇਮ ਜਿਹੜੇ ਆ, ਚਾਰ ਬੰਦਿਆਂ ਤੇ ਪਰਚਾ ਦਰਜ ਹੈ ਤੇ ਨਾਲ ਵੀਹ ਹੋਰ ਆ ਨਾਮਾਲੂਮ।
ਤੇ ਜਿਹੜੇ ਮੁਲਾਜ਼ਮ ਨੇ ਇਸ ਵਕਤ, ਕੀ ਉਹਨਾਂ ਦੀ ਹਾਲਤ?
ਉਹ ਹਸਪਤਾਲ 'ਚ ਦਾਖਲ ਆ, ਕਾਫੀ ਹੈਗੇ ਸੀਰੀਅਸ ਆ ਤੇ ਸੱਟਾਂ ਉਹਨਾਂ ਦੇ ਹੈਗੀਆਂ ਕਾਫੀ, ਤੇ ਕਿਉਂਕਿ ਗੁੱਝੀਆਂ ਸੱਟਾਂ ਵੀ ਉਹਨਾਂ ਦੇ ਬਹੁਤ ਲੱਗੀਆਂ, ਹੋਰਾ ਮੁੱਕੀ ਉਹਨਾਂ ਦੀ ਵਰਦੀ ਪਾੜੀ ਗਈ ਆ, ਬੈਜ ਲਾਹ ਤੇ ਗਏ, ਪੱਗ ਲਾਹ ਤੇ ਗਈ ਇੱਥੇ ਤੱਕ।
ਸਰ, ਕੋਈ ਗ੍ਰਿਫਤਾਰੀ ਹੋਈ ਹੁਣ ਤੱਕ?
ਬਾਕੀ ਨਹੀਂ, ਅਜੇ ਨਹੀਂ, ਅਜੇ ਇਨਵੈਸਟੀਗੇਸ਼ਨ ਦਾ ਪਾਰਟ ਆ, ਇਨਵੈਸਟੀਗੇਸ਼ਨ ਕਰਾਂਗੇ। ਤਾਂ ਅਸੀਂ ਉਹ ਵੀ ਸਾਡੇ ਲੋਕ ਹੀ ਹੈ, ਪ- ਪਿੰਡ ਵਾਸੀ ਵੀ ਸਾਡੇ ਲੋਕ ਹੀ ਆ। ਅਸੀਂ ਕਹਿੰਦੇ ਜੋ ਸੱਚ ਹੈ ਸੱਚ ਦੇ ਕਨਸੈਪਟ ਤੇ ਰਹੀਏ, ਸੱਚ ਤੋਂ ਵੱਡਾ ਕੋਈ ਨਹੀਂਗਾ। ਤੇ ਪੁਲਿਸ ਇਹਨਾਂ ਦੀ ਹੈਲਪ ਲਈ ਹੈ, ਲੋਕਾਂ ਦੀ ਹੈਲਪ ਲਈ ਹੈ, ਲੋਕਾਂ ਦਾ ਹੈਲਪ। ਇੰਨੀ ਗੱਲ ਪੁੱਛਣ ਦੇ ਵਿੱਚ ਹੀ ਇੱਕ ਪੁਲਿਸ ਮੁਲਾਜ਼ਮ ਨੂੰ ਅ, ਮੁਲਾਜ਼ਮ ਨੂੰ ਕੁੱਟ ਦੋ, ਉਹ ਮਾੜੀ ਗੱਲ ਆ।
ਇੱਕ ਗੱਡੀ ਆਈ ਮੇਰੇ ਘਰ ਦੇ ਬਾਹਰ, ਤੇ ਮੈਂ ਮੌਜੂਦਾ ਸਰਪੰਚ ਵੀ ਤੇ ਐਕਸ ਸਰਪੰਚ ਵੀ। ਮੈਂ ਮੌਜੂਦਾ ਤੇ ਤੁਹਾਡੀ ਭੈਣ ਜੀ ਐਕਸ ਆ। ਮੈਂ ਐਕਸ ਤੇ ਤੁਹਾਡੀ ਭੈਣ ਜੀ ਮੌਜੂਦਾ ਆ। ਹੋਇਆ ਕਿ ਉੱਥੇ ਉਹ ਸਰਬਜੀਤ ਥਾਣੇਦਾਰ ਆਇਆ, ਕਹਿੰਦੇ ਵੀ ਤੁਹਾਡੇ ਪਿੰਡ ਚਿੱਟਾ ਵਿਕਦਾ ਹੈ। ਠੀਕ ਹੈ ਜੀ। ਚਿੱਟਾ ਮੇਰੇ ਪਿੰਡ ਵਿਕਦਾ, ਮੈਂ ਪਹਿਲਾਂ ਮਤਾ ਪਾ ਕੇ ਦੇ ਚੁੱਕਾ, ਮੇਰੇ ਪਿੰਡ ਕੋਈ ਚਿੱਟਾ ਨਹੀਂ ਵਿਕਦਾ। ਚਲੋ ਬੰਦੇ ਜ਼ਰੂਰ ਪੀਂਦੇ ਹੋਣਗੇ। ਉਹਦੇ ਵਿੱਚ ਕੀ ਹੋਇਆ, ਇੱਕ ਬੜੀ ਵੱਡੀ ਗੱਲ ਹੋਈ ਹੈ ਕਿ ਮੇਰੇ ਪਿੰਡ 'ਚ ਨਾ ਇੱਕ ਰੌਲਾ ਹੈ ਜ਼ਮੀਨ ਦਾ।
ਇੱਕੀ ਕਨਾਲ ਪੰਜ ਮਰਲੇ ਦਾ ਰੌਲਾ, ਉਹ ਨਾ ਜ਼ਮੀਨ ਆ ਸੈਂਟਰ ਗਵਰਨਮੈਂਟ ਦੀ। ਉਹਦੇ ਤੇ ਐਮਐਲਏ ਸਾਹਿਬ ਵਿਦ ਬਲਦੇਵ ਸਿੰਘ ਸਰਪੰਚ, ਉਹ ਚਾਹੁੰਦੇ ਨੇ ਸਟੇਡੀਅਮ ਬਣਾਉਣਾ। ਮੇਰੇ ਪਿੰਡ 'ਚ ਕੋਈ ਛੱਪੜ ਨਹੀਂ, ਕੋਈ ਮਤਲਬ ਉੱਥੇ ਆਂਗਣਵਾੜੀ ਨਹੀਂ, ਕੁਛ ਨਹੀਂ। ਉਹਦੇ ਇਵਜ ਦੇ ਵਿੱਚ ਗੋਲੀਆਂ ਮਾਰੀਆਂ। ਮੈਂ ਇਹਨਾਂ ਨੂੰ ਹਾਈ ਕੋਰਟ ਗੱਲ ਜਾਣ ਦੀ ਕੋਸ਼ਿਸ਼ ਕੀਤੀ, ਧੱਕਾ ਕਰਦੇ ਹਨ ਮੇਰੇ ਨਾਲ, ਧੱਕਾ ਕਰਦੇ ਹਨ ਮੇਰੇ ਨਾਲ। ਮੈਂ ਕਿਹਾ ਯਾਰ ਮੇਰੇ ਪਿੰਡ ਦੀ ਜ਼ਮੀਨ ਹੈ, ਮੈਂ ਵੇਖਾਂ ਕਿੱਦਾਂ ਵਰਤਣੀ ਹੈ, ਪਿੰਡ ਦੇ ਸਰਪੰਚ ਨੇ ਵਰਤਣੀ ਹੈ। ਬਲਦੇਵ ਸਿੰਘ, ਮੇਜਰ ਸਿੰਘ, ਬਾਬਾ ਕਰਨੈਲ ਸਿੰਘ, ਇਹ ਸਾਰੇ ਮੇਰੇ ਪਿੰਡ ਦੇ ਵਿੱਚ ਮੈਨੂੰ ਸੱਦਣ ਤੋਂ ਬਗੈਰ, ਮੇਰੇ ਮੇਰੇ ਪਿੰਡ ਦੀ ਪੰਚਾਇਤ ਨੇ ਆ, ਤੁਹਾਡੀ ਭੈਣ ਸਰਪੰਚ ਆ।